ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਆਪਣੀ ਟੀਮ ਨਾਲ ਕੇਂਦਰੀ ਵਿਧਾਨ ਸਭਾ ਹਲਕੇ ਵੱਲੋਂ ਸ਼ੁਰੂ ਕੀਤੀ ਗਈ ਸਫਾਈ ਮੁਹਿੰਮ ਨੂੰ ਜਾਰੀ ਰੱਖਿਆ। ਡਾਕਟਰ ਅਜੇ ਗੁਪਤਾ ਨੇ ਗੇਟ ਖਜ਼ਾਨਾ ਤੋਂ ਭੱਦਰਕਾਲੀ ਮੰਦਿਰ ਦੇ ਆਲੇ ਦੁਆਲੇ ਦੇ ਖੇਤਰ ਦੀ ਸਫਾਈ ਕੀਤੀ। ਉਹਨਾਂ ਕਿਹਾ ਕਿ ਉਹਨਾਂ ਨੇ ਨਵਰਾਤਰਿਆਂ ਸ਼ੁਰੂ ਹੁੰਦਿਆਂ ਹੀ ਆਪਣੀ ਟੀਮ ਨਾਲ ਸ਼ਹਿਰ ਵਿੱਚ ਸਫਾਈ ਮੁਹਿੰਮ ਸ਼ੁਰੂ ਕੀਤੀ ਸੀ ਅਤੇ ਇਹ ਜਾਰੀ ਰਹੇਗੀ। ਉਹਨਾਂ ਕਿਹਾ ਕਿ ਕੰਪਨੀ ਦੇ ਕੰਮ ਛੱਡਣ ਨਾਲ ਸਫਾਈ ਪ੍ਰਣਾਲੀ ਵਿੱਚ ਕੁਝ ਸਮੱਸਿਆਵਾਂ ਆਈਆਂ ਹਨ। ਉਹਨਾਂ ਕਿਹਾ ਕਿ ਇਸ ਦੇ ਬਾਵਜੂਦ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ ਅਤੇ ਨਿਗਮ ਦੇ ਸਾਰੇ ਸੀਨੀਅਰ ਅਧਿਕਾਰੀ ਨਿਗਮ ਮਸ਼ੀਨਰੀ ਅਤੇ ਨਿੱਜੀ ਟਰੈਕਟਰ ਟਰਾਲੀਆਂ ਦੀ ਵਰਤੋਂ ਰਾਹੀਂ ਸਫਾਈ ਦੀ ਯਕੀਨੀ ਬਣਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸ਼ਹਿਰ ਵਿੱਚੋਂ ਰੋਜ਼ਾਨਾ ਲਗਭਗ 560 ਮੀਟ੍ਰਿਕ ਟਨ ਕੂੜਾ ਇਕੱਠਾ ਕੀਤਾ ਜਾ ਰਿਹਾ ਹੈ। ਇਸ ਮੌਕੇ ਸਫਾਈ ਮੁਹਿੰਮ ਵਿੱਚ ਨਿਗਮ ਦੇ ਅਧਿਕਾਰੀ, ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਸਮੇਤ ਵੱਡੀ ਗਿਣਤੀ ਵਿੱਚ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਮਾਤਾ ਰਾਣੀ ਦੇ ਜਦੋਂ ਦੀ ਨਵਰਾਤਰੇ ਸ਼ੁਰੂ ਹੋਏ, ਉਦੋਂ ਦਾ ਹੀ ਅਸੀਂ ਸਫਾਈ ਅਭਿਆਨ ਪਹਿਲਾਂ ਵੀ ਕਰਦੇ ਸੀ। ਵਿੱਚ ਫਲੱਡਸ ਆ ਗਏ, ਫਿਰ ਉੱਧਰ ਡਿਊਟੀਆਂ ਲੱਗ ਗਈਆਂ ਸਾਡੀਆਂ, ਉੱਧਰ ਚਲੇ ਗਏ ਅਸੀਂ। ਤੇ ਹੁਣ ਜਿਹੜਾ ਹੈ ਕਿ ਨਹੀਂ ਉਹ ਨਵਰਾਤਰਿਆਂ ਦੇ ਸ਼ੁਭ ਅਵਸਰ ਤੇ ਅਸੀਂ ਡਿਸਾਈਡ ਕੀਤਾ ਸੀ ਕਿ ਅਸੀਂ ਜਿਹੜੀ ਸਫਾਈ ਅਭਿਆਨ ਮਾਤਾ ਰਾਣੀ ਦਾ ਨਾਮ ਲੈ ਕੇ ਸ਼ੁਰੂ ਕਰਾਂਗੇ। ਮਾਤਾ ਰਾਣੀ ਸਾਨੂੰ ਬਲ, ਸ਼ਕਤੀ, ਤਾਕਤ ਦੇਵੇ ਤਾਂ ਜੋ ਅਸੀਂ ਇਹ ਜਿਹੜਾ ਪਵਿੱਤਰ ਸ਼ਹਿਰ ਹੈ, ਇਹਨੂੰ ਸਾਫ਼ ਸੁਥਰਾ ਰੱਖ ਸਕੀਏ। ਔਰ ਇਹ ਜਿਹੜਾ ਅਭਿਆਨ ਹੈ, ਇਹ ਖਾਲੀ ਨਵਰਾਤਰਿਆਂ ਤੱਕ ਨਹੀਂ ਰਹੇਗਾ, ਇਹ ਉਨੀ ਦੇਰ ਤੱਕ ਚੱਲੇਗਾ ਜਿੰਨੀ ਦੇਰ ਤੱਕ ਸੈਂਟਰ ਹਲਕਾ ਜਿਹੜਾ ਹੈ ਪੂਰੀ ਤਰ੍ਹਾਂ ਸਾਫ਼ ਸੁਥਰਾ ਨਹੀਂ ਹੋ ਜਾਂਦਾ। ਇੱਕ ਵੀ ਤਿਣਕਾ ਜਿਹੜਾ ਗੰਦਗੀ ਦਾ, ਉਹ ਤੁਹਾਨੂੰ ਸੜਕ ਤੇ ਨਹੀਂ ਮਿਲੇਗਾ। ਉਦੋਂ ਤੱਕ ਅਸੀਂ ਇਹ ਸਫਾਈ ਅਭਿਆਨ ਆਪਣਾ ਜਾਰੀ ਰੱਖਾਂਗੇ। ਔਰ ਇਹਦੇ ਨਾਲ ਨਾਲ ਹੀ ਮੈਂ ਇੱਥੇ ਪਹੁੰਚੇ ਸਾਡੇ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਜੀ, ਸਾਡੇ ਸੈਂਟਰਲ ਹਲਕੇ ਦੇ ਐਸਸੀ ਵਿੰਗ ਦੇ ਕੋਆਰਡੀਨੇਟਰ ਰਜੇਸ਼ ਮਲਹੋਤਰਾ ਜੀ, ਸਾਡੇ ਬਲਾਕ ਇੰਚਾਰਜ ਨਸ਼ਾ ਮੁਕਤੀ ਮੋਰਚਾ ਦੇ ਸਾਡੇ ਚਰਨਜੀਤ ਜੀ, ਰਾਹੁਲ ਜੀ, ਸਾਡੇ ਕਨੌਜੀਆ ਸਾਹਿਬ, ਤਰਨ ਕਿਸ਼ੋਰ ਜੀ ਸਾਡੇ ਆਏ ਆ, ਤੁਹਾਡਾ ਵੀ ਸਵਾਗਤ ਹੈ ਕਿਸ਼ੋਰ ਜੀ, ਰੋਜ਼ ਆਇਆ ਕਰੋ।